ਦੋਸਤੋ, alternative option of nanny or caregiver ਦੇ ਅੰਡਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ। ਮੈਂ ਡੈਸਕਟਾਪ ਰਿਸਰਚ ਕੀਤੀ ਹੈ, ਉਹਦੇ ਮੁਤਾਬਕ ਜਿਹੜੀਆਂ ਲੋ ਵੇਜਿਸ ਹੈ, ਉਹ ਆਪਣੇ ਕਿਤੇ ਨਾ ਕਿਤੇ ਜਿਹੜਾ ਤੁਸੀਂ ਆਪਣੇ ਰਿਸ਼ਤੇਦਾਰਾਂ ਤੋਂ LMIA ਮੰਗਾਉਂਦੇ ਹੋ ਤਾਂ ਪੰਗੇ 'ਚ ਪੈ ਜਾਂਦੀ ਹੈ। ਤਾਂ ਕੋਸ਼ਿਸ਼ ਕਰਨੀ ਹੈ ਤੁਸੀਂ ਮੈਨੀਟੋਬਾ, ਨਿਊ ਬਰੰਸਵਿਕ, ਨੋਵਾ ਸਕੋਸ਼ੀਆ, ਸਸਕੈਚੁਅਨ, ਨਿਊ ਫਾਊਂਡਲੈਂਡ ਐਂਡ ਲੈਬਰਾਡੋਰ ਤੋਂ ਤੁਸੀਂ ਉਹ ਮੰਗਾਣੀ ਹੈ, ਕਿਉਂਕਿ ਉੱਥੇ ਜਿਹੜੀ ਮੀਡੀਅਨ ਵੇਜ ਹੈ ਉਹ ਇਸ ਪ੍ਰਕਾਰ ਹੈ। ਆ ਮੈਂ ਦਿਖਾ ਰਿਹਾ ਆਪ ਜੀ ਨੂੰ। ਮੈਨੀਟੋਬਾ 'ਚ 30.16, ਨਿਊ ਬਰੰਸਵਿਕ 'ਚ 30, ਨੋਵਾ ਸਕੋਸ਼ੀਆ 'ਚ 30, ਸਸਕੈਚੁਅਨ 'ਚ 33.60, ਨਿਊ ਫਾਊਂਡਲੈਂਡ ਤੇ ਲੈਬਰਾਡੋਰ 'ਚ 32.4। ਬਸ਼ਰਤੇ ਪੇਸ਼ ਕੀਤੀ ਗਈ ਕੇਅਰ ਗਿਵਰ ਦੀ ਤਨਖਾਹ ਉਹਨਾਂ ਪੱਧਰਾਂ ਤੇ ਜਾਂ ਇਸ ਤੋਂ ਵੱਧ ਹੋਵੇ ਤਾਂ ਤੁਹਾਡੀ LMIA ਜਿਹੜੀ ਹੈ ਪੋਜ਼ਿਟਿਵ ਹੋ ਸਕਦੀ ਹੈ। ਤਾਂ ਦੋਸਤੋ, ਕਿਸੇ ਵੀ ਏਜੰਟ, ਕੰਸਲਟੈਂਟ ਤੋਂ ਵਿੱਚ ਨਾ ਪਾਓ, ਆਪਣੇ ਰਿਸ਼ਤੇਦਾਰ ਨੂੰ ਵਿੱਚ ਪਾਓ, ਪਲੱਸ ਉੱਥੋਂ ਦੇ ਵੈਰੀਫਾਈਡ IRCC ਵਕੀਲ ਨਾਲ ਗੱਲ ਕਰੋ ਕਿ ਕੇਅਰ ਗਿਵਰ ਨੈਨੀ ਦੀ LMIA ਦਾ ਕੀ ਪ੍ਰੋਸੀਜਰ ਹੈ, ਕਿੰਨੇ ਪੈਸੇ ਲੱਗਣੇ ਹੈ। ਫਿਰ ਡੈਸਕਟਾਪ ਰਿਸਰਚ ਕਰੋ। ਅੱਜ ਤਾਂ ਚੈਟ GPT ਦਾ ਜ਼ਮਾਨਾ, ਤੁਹਾਨੂੰ ਐਗਜ਼ੈਕਟ ਵੈਲਿਊ ਦੱਸ ਦੇਗੀ। ਅਗਰ ਤੁਹਾਨੂੰ ਸਾਈਟ ਨਹੀਂ ਲੱਭਣੀ ਆਂਦੀ ਤਾਂ ਉਹ ਤੁਹਾਨੂੰ ਐਗਜ਼ੈਕਟ ਵੈਲਿਊ ਦੱਸ ਦੇਗੀ ਕਿ LMIA ਦੀ ਫੀਸ ਲੱਗਣੀ ਵੀ ਹੈ ਜਾਂ ਨਹੀਂ। ਤਾਂ LMIA ਦੇ ਸਕੈਮ ਤੋਂ ਬਚੋ ਕੇਅਰ ਗਿਵਰ ਦੇ। ਤੇ ਅਗਰ ਜੈਨੂਇਨਲੀ ਤੁਸੀਂ ਸਟੈਪ ਵਾਈਜ਼ ਚੱਲਦੇ ਹੋ ਤੇ ਇਵੈਂਚੁਅਲ ਨੈਨੀ ਹੋ, ਕੇਅਰ ਗਿਵਰ ਹੋ ਤੇ ਵਾਕਈ ਐਕਸਪੀਰੀਅੰਸ ਹੈ ਤੇ ਪੜ੍ਹੇ ਲਿਖੇ ਹੋ, ਤਾਂ ਨੈਚੁਰਲੀ ਤੁਹਾਨੂੰ ਕੋਈ ਰੋਕ ਨਹੀਂ ਸਕਦਾ ਅੱਜ ਦੀ ਡੇਟ ਦੇ ਵਿੱਚ, ਕਿਉਂਕਿ 25% ਕੈਨੇਡੀਅਨ ਜਿਹੜੇ ਹੈਗੇ ਬਜ਼ੁਰਗ ਹੋਣੇ ਹੀ ਹੋਣੇ ਆ 2030 ਤੱਕ ਤੇ 2026 ਆ ਹੀ ਗਿਆ ਹੈਗਾ। ਤੇ ਇਹ ਏਰੀਆ ਦੇ ਵਿੱਚ ਬਹੁਤ ਸਾਰਾ ਪੋਟੈਂਸ਼ੀਅਲਿਟੀ ਹੈ ਜਿਹੜੀ ਖਤਮ ਨਹੀਂ ਹੋ ਸਕਦੀ। ਠੀਕ ਹੈ, ਜ਼ਿੰਦਗੀ ਵਿੱਚ ਕੁਝ ਵੀ ਮਿਲੇ ਤਾਂ ਲੈ ਲੈਣਾ ਚਾਹੀਦਾ, ਪਰ ਯਾਦ ਰੱਖੋ, ਪੰਜਾਬੀ ਬੋਲੀ ਨੂੰ ਆਪਾਂ ਨੇ ਜਿੰਨੀ ਨਿਰਾਦਰੀ ਕੀਤੀ ਆਇਲਸ ਨੂੰ ਬੁਲਾ ਬੁਲਾ ਕੇ, ਸਿਰਫ ਆਇਲਸ ਪਿੱਛੇ ਆਪਾਂ ਨੇ ਆਇਲਸ ਵਾਲੀ ਕੁੜੀਆਂ ਦੇ ਨਾਲ ਵਿਆਹ ਕਰਨਾ ਵੀ, ਇੰਟਰਕਾਸਟ ਮੈਰਿਜ ਵੀ ਹੋਈਆਂ, ਬਹੁਤ ਕੁਝ ਹੋਇਆ। ਜਿੰਨੇ ਯੁੱਧ ਹੋਏ ਆ, ਉਹਨਾਂ ਦਾ ਬੇਸਿਕ ਕਾਰਨ ਜਾਂ ਤਾਂ ਧਰਮ ਸੀ ਜਾਂ ਬੇਸਿਕਲੀ ਕੀ ਸੀ, ਲੈਂਗੁਏਜ ਸੀ। ਤਾਂ ਇਹ ਯੁੱਧ ਨਹੀਂ ਤਾਂ ਕੀ ਹੈ, ਜਦੋਂ ਤੁਸੀਂ ਆਪਣੀ ਮਾਂ ਬੋਲੀ, ਮਾਂ ਵਰਗੀ ਪੰਜਾਬੀ ਬੋਲੀ ਨੂੰ ਛੱਡ ਕੇ ਅੰਗਰੇਜ਼ਾਂ ਦੀ ਅੰਗਰੇਜ਼ੀ ਦੇ ਪਿੱਛੇ ਪੈ ਗਏ। ਤਾਂ ਦੋਸਤੋ, ਰੋਟੀ ਖਾਣ ਨੂੰ ਇੱਥੇ ਵੀ ਬਹੁਤ ਹੈ। ਦੇਖੋ ਕਿੰਨੇ ਲੰਗਰ ਲੱਗੇ ਆ ਸਭਾ ਜਾਂਦੇ ਹੋਏ, ਕੋਈ ਬੰਦਾ ਭੁੱਖਾ ਨਹੀਂ ਇੱਥੇ ਇਸ ਧਰਤੀ ਤੇ ਰਹਿੰਦਾ। ਤੇ ਆਪਾਂ ਨੇ ਆਪਣੀ ਉਹ ਮਾਂ ਬੋਲੀ ਤੇ ਆਪਣੀ ਧਰਤੀ ਨੂੰ ਵੀ ਵੇਚ ਦਿੱਤਾ। ਸਾਡੇ ਤੇ ਹੋਰ ਕਿੰਨੇ ਕੁ ਦੁੱਖ ਹੋਰ ਆਣੇ ਹਨ। ਇਹ ਚੀਜ਼ ਆਪਾਂ ਨੇ ਜਿਹੜੀ ਕੀਤੀ ਆ, ਇਹ ਆਪਾਂ ਨੇ ਕਰਸ ਜਾਂ ਓਮਨ ਉਸ ਪ੍ਰਭੂ ਪਰਵਰਦਿਗਾਰ ਦਾ ਆਪਣੇ ਸਿਰ ਸਹੇੜ ਲਿਆ ਹੈਗਾ। ਤੇ ਯਾਦ ਰੱਖੋ, ਅਵੇਅਰਨੈਸ ਲਈ, ਐਜੂਕੇਸ਼ਨ ਅਵੇਅਰਨੈਸ ਲਈ Baba Deep Singh IndoAmerican Institute, Sirhind road, Kamal colony, ਗਲੀ ਨੰਬਰ 4, ਪਟਿਆਲਾ। ਇਸ ਤਰ੍ਹਾਂ ਹੀ ਸਾਡੀ ਵੀਡੀਓਜ਼ ਨੂੰ ਇੰਸਟਾਗ੍ਰਾਮ ਤੇ ਫੋਲੋ ਕਰਦੇ ਰਹੋ ਤਾਂ ਕਿ ਸਾਡਾ ਹੌਸਲਾ ਅਫਜ਼ਾਈ ਹੁੰਦਾ ਰਹੇ।